ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਆਪਣੇ ਘਰ ਕਾਰੋਬਾਰ ਦੀ ਬਰਕਤ ਨੂੰ ਵਧਾਉਣ ਦੇ, ਘਰ ਦੀ ਸੁੱਖ ਸ਼ਾਂਤੀ ਨੂੰ ਵਧਾਉਣ ਦੇ ਨੁਕਤਿਆਂ ਬਾਰੇ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਆਪਾਂ ਅਕਸਰ ਕਈ ਵਾਰ ਕੁਝ ਲੋਕਾਂ ਨੂੰ ਦੇਖਦੇ ਹਾਂ ਕਿ ਉਹ ਆਪਣੇ ਘਰ, ਆਪਣੇ ਕਾਰੋਬਾਰ ਦੀ ਬਰਕਤ, ਸੁੱਖ ਸ਼ਾਂਤੀ ਨੂੰ ਲੈ ਕੇ ਬੜੇ ਚਿੰਤਤ ਰਹਿੰਦੇ ਨੇ ਅਤੇ ਆਪਣੇ ਕਾਰੋਬਾਰ ਦੀ ਬਰਕਤ ਨੂੰ ਵਧਾਉਣ ਦੇ ਲਈ, ਘਰ ਦੀ ਸੁੱਖ ਸ਼ਾਂਤੀ ਨੂੰ ਵਧਾਉਣ ਦੇ ਲਈ ਕਈ ਯਤਨ ਵੀ ਕਰਦੇ ਆ। ਕੁਝ ਲੋਕ ਤਾਂ ਪੈਸਾ ਖਰਚ ਕਰਕੇ ਪੈਸਾ ਵਧਾਉਣ ਦੇ ਨੁਕਤੇ, ਟੂਣੇ ਟੋਟਕੇ ਉਪਾਅ ਕਰਦੇ ਰਹਿੰਦੇ ਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਪੈਸੇ ਦੇ ਵਿੱਚ ਬਰਕਤ ਪਵੇ, ਸਾਡੇ ਘਰ ਵਿੱਚ ਸੁੱਖ ਸ਼ਾਂਤੀ ਰਵੇ, ਘਰ ਦੇ ਜੀ ਤੰਦਰੁਸਤ ਰਹਿਣ, ਤਰੱਕੀ ਕਰਨ। ਇਸੇ ਕਰਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪ ਜੀ ਦੇ ਨਾਲ ਇਹ ਨੁਕਤੇ ਸਾਂਝੇ ਕਰਨ ਜਾ ਰਹੇ ਹਾਂ। ਇਹ ਨੁਕਤੇ ਜਿਸ ਦਿਨ ਤੋਂ ਵੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਏ, ਉਸੇ ਦਿਨ ਤੋਂ ਹੀ ਇਹਨਾਂ ਨੇ ਆਪਣਾ ਅਸਰ ਕਰਨਾ ਸ਼ੁਰੂ ਕਰ ਦੇਣਾ ਹੈ ਅਤੇ ਵੱਡੀ ਗੱਲ ਵੀ ਇਹਨਾਂ ਦੇ ਉੱਤੇ ਸਾਨੂੰ ਕੋਈ ਪੈਸਾ ਖਰਚ ਨਹੀਂ ਕਰਨਾ ਪਵੇਗਾ। ਇਹ ਕਿਹੜੇ ਨੁਕਤੇ ਨੇ, ਉਹਨਾਂ ਬਾਰੇ ਆਪਾਂ ਆਪ ਜੀ ਦੇ ਨਾਲ ਸਾਰੀ ਗੱਲਬਾਤ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਕਈ ਵਾਰ ਆਪਾਂ ਅੱਧੀ ਅਧੂਰੀ ਗੱਲ ਸੁਣ ਕੇ ਗੱਲ ਦਾ ਮਤਲਬ ਗਲਤ ਕੱਢ ਲੈਂਦੇ ਆ, ਸਮਝ ਨਹੀਂ ਪਾਉਂਦੇ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਤਾਂ ਪਹਿਲੀ ਬੇਨਤੀ ਇਹ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਸੰਗਤ ਜੀ ਇਹ ਪੱਲੇ ਬੰਨਣੀ ਆ ਕਿ ਜੇਕਰ ਤੁਸੀਂ ਗੁਰਸਿੱਖ ਹੋ, ਗੁਰੂ ਘਰੇ ਜਾਂਦੇ ਹੋ, ਗੁਰਬਾਣੀ ਦਾ ਪਾਠ ਕਰਦੇ ਹੋ, ਤਾਂ ਫਿਰ ਤੁਹਾਨੂੰ ਕਿਤੇ ਵੀ ਹੋਰ ਜਾਣ ਦੀ ਲੋੜ ਨਹੀਂ, ਕਿਉਂਕਿ ਜਿੰਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਆਪਣਾ ਗੁਰੂ ਮੰਨ ਲਿਆ, ਉਹਨੂੰ ਜੋ ਮਿਲਣਾ ਹੈ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਮਿਲਣਾ ਹੈ। ਜੇਕਰ ਆਪਾਂ ਆਪਣੇ ਗੁਰੂ ਦਾ ਦਰ ਛੱਡ ਕੇ ਕਿਤੇ ਹੋਰ ਜਾਵਾਂਗੇ ਤਾਂ ਫਿਰ ਧੱਕੇ ਤੋੜਿਆਂ ਜੋਗੇ ਰਹਿ ਜਾਵਾਂਗੇ। ਸੰਗਤ ਜੀ, ਸਿੱਖ ਨੂੰ ਹੁਕਮ ਆ ਕਿ ਸਭ ਧਰਮਾਂ ਦਾ ਸਤਿਕਾਰ ਕਰੇ, ਪਰ ਪਿਆਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ। ਸਿੱਖ ਦੀ ਜੋ ਵੀ ਅਰਦਾਸ ਆ, ਜੋ ਵੀ ਆਸ ਆ ਨਾ, ਉਹ ਗੁਰੂ ਦੇ ਦਰ ਤੋਂ ਪੂਰੀ ਹੁੰਦੀ ਆ। ਬਸ ਸਿੱਖ ਦਾ ਆਪਣੇ ਗੁਰੂ ਪ੍ਰਤੀ ਭਰੋਸਾ ਪੂਰਾ ਹੋਵੇ, ਸ਼ਰਧਾ ਪੂਰੀ ਹੋਵੇ। ਜਿੰਨਾ ਹੀ ਸਾਡਾ ਭਰੋਸਾ ਪੱਕਾ ਹੋਵੇਗਾ, ਸ਼ਰਧਾ ਪੂਰੀ ਹੋਵੇਗੀ, ਸਾਡਾ ਨੇਮ ਪੱਕਾ ਹੋਵੇਗਾ, ਓਨੀ ਹੀ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਤਾਂ ਇਸ ਕਰਕੇ ਜੇਕਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਆਪਣਾ ਗੁਰੂ ਮੰਨਦੇ ਹੋ, ਗੁਰੂ ਘਰੇ ਜਾਂਦੇ ਹੋ, ਗੁਰਬਾਣੀ ਦਾ ਪਾਠ ਕਰਦੇ ਹੋ, ਤਾਂ ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖਣਾ ਹੈ।
ਜੋ ਮੰਗਣਾ ਹੈ ਆਪਣੇ ਗੁਰੂ ਤੋਂ ਮੰਗਣਾ ਹੈ, ਗੁਰਬਾਣੀ ਦਾ ਪਾਠ ਕਰਕੇ ਗੁਰਬਾਣੀ ਦੀ ਭੇਟਾ ਰੱਖ ਕੇ ਮੰਗਣਾ ਹੈ। ਜੇ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਲ ਘੜੀ ਆ ਗਈ ਆ, ਕੁਝ ਵੀ ਸਮਝ ਨਹੀਂ ਆਉਂਦਾ, ਤਾਂ ਵੀ ਗੁਰਬਾਣੀ ਦਾ ਪਾਠ ਕਰਨਾ ਹੈ। ਗੁਰੂ ਸਾਹਿਬ ਜੀ ਤੋਂ ਹੁਕਮਨਾਮਾ ਸਾਹਿਬ ਲੈਣਾ ਹੈ, ਫਿਰ ਆਪਣੇ ਕੰਮਕਾਰ ਕਰਨੇ ਨੇ। ਦੇਖਣਾ, ਜਦੋਂ ਆਪਾਂ ਇਹ ਨਿਯਮ ਆਪਣੀ ਜ਼ਿੰਦਗੀ ਦੇ ਵਿੱਚ ਪੱਕੇ ਕਰ ਲਵਾਂਗੇ ਨਾ, ਤਾਂ ਸਾਡੀ ਜ਼ਿੰਦਗੀ ਦੀ ਸਾਰੀ ਨਿਰਾਸ਼ਾ, ਦੁੱਖ, ਦਲਿੱਦਰ ਦੂਰ ਹੋਣੇ ਸ਼ੁਰੂ ਹੋ ਜਾਣਗੇ। ਮਹਾਂਪੁਰਖ ਜੀ ਕਹਿੰਦੇ, ਜਿੰਨਾ ਘਰਾਂ ਦੇ ਵਿੱਚ ਹਰ ਵੇਲੇ ਕਲੇਸ਼ ਰਹਿੰਦਾ ਏ, ਘਰ ਦੇ ਜੀ ਹਰ ਵੇਲੇ ਇੱਕ ਦੂਸਰੇ ਦੇ ਨਾਲ ਖਿਝੇ ਰਹਿੰਦੇ ਆ, ਜਾਂ ਫਿਰ ਘਰ ਦੇ ਵਿੱਚ ਬਿਮਾਰੀ ਆ, ਜਾਂ ਬਿਮਾਰੀ ਨਹੀਂ ਆ ਪਰ ਆਲਸ ਦਲਿੱਦਰ ਬਹੁਤ ਆ, ਤਾਂ ਮਹਾਂਪੁਰਖ ਜੀ ਕਹਿੰਦੇ ਆਪਣੇ ਘਰ ਦੇ ਵਿੱਚ ਸਵੇਰੇ ਸ਼ਾਮ ਗੁਰਬਾਣੀ ਦਾ ਪਾਠ ਕਰੋ। ਗੁਰਬਾਣੀ ਦਾ ਪਾਠ ਕਰਨਾ ਤਾਂ ਹਰੇਕ ਗੁਰਸਿੱਖ ਦੇ ਲਈ ਜ਼ਰੂਰੀ ਆ। ਅੰਮ੍ਰਿਤ ਵੇਲੇ ਦਾ ਨਿਤਨੇਮ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਅਤੇ ਸੌਣ ਤੋਂ ਤੁਰੰਤ ਪਹਿਲਾਂ ਵੀ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰਨਾ ਹੈ। ਜੇਕਰ ਗੁਰਬਾਣੀ ਦਾ ਪਾਠ ਨਹੀਂ ਕਰ ਸਕਦੇ ਤਾਂ ਵਾਹਿਗੁਰੂ ਜੀ ਦਾ ਜਾਪ ਕਰ ਲਓ, ਮੂਲ ਮੰਤਰ ਜੀ ਦਾ ਜਾਪ ਕਰ ਲਓ, ਗੁਰੂ ਸਾਹਿਬਾਨਾਂ ਦੇ ਨਾਮ ਸਿਮਰਨ ਕਰ ਲਓ। ਜਿਸ ਵੀ ਤਰੀਕੇ ਦੇ ਨਾਲ ਤੁਸੀਂ ਆਪਣੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਸਕਦੇ ਹੋ, ਉਸੇ ਤਰੀਕੇ ਦੇ ਨਾਲ ਸਵੇਰੇ ਸ਼ਾਮ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੀ ਆ। ਅਤੇ ਜਿਨ੍ਹਾਂ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈ, ਘਰ ਵਿੱਚ ਬਿਮਾਰੀ ਆ ਜਾਂ ਘਰ ਦੀ ਕੋਈ ਵੀ ਸਮੱਸਿਆ ਹੈ, ਤਾਂ ਉਹ ਜਿੰਨਾ ਹੋ ਸਕੇ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਲਗਾ ਕੇ ਰੱਖੋ। ਜਿਵੇਂ ਟੀਵੀ ਤੇ ਲਗਾ ਲਿਆ, ਮੋਬਾਈਲ ਤੇ ਲਗਾ ਲਿਆ, ਆਪਾਂ ਕੰਮਕਾਰ ਕਰ ਰਹੇ ਹਾਂ, ਨਾਲ ਨਾਲ ਗੁਰਬਾਣੀ ਦਾ ਪਾਠ ਸਾਡੇ ਕੰਨਾਂ ਵਿੱਚ ਪੈ ਰਿਹਾ ਏ। ਭੈਣਾਂ ਬੀਬੀਆਂ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ, ਝਾੜੂ ਬੋਕਰ ਫੇਰਦਿਆਂ ਹੋਇਆਂ, ਘਰ ਦੇ ਸਾਰੇ ਕੰਮਕਾਰ ਕਰਦਿਆਂ ਹੋਇਆਂ ਆਪਾਂ ਖੁਦ ਵੀ ਗੁਰਬਾਣੀ ਦਾ ਪਾਠ ਕਰ ਸਕਦੇ ਹਾਂ। ਜੇ ਗੁਰਬਾਣੀ ਦਾ ਪਾਠ ਕੰਠ ਨਹੀਂ ਆ ਜਾਂ ਕੋਈ ਵੀ ਸ਼ਬਦ ਤੁਹਾਨੂੰ ਕੰਠ ਨਹੀਂ ਆ, ਤਾਂ ਤੁਸੀਂ ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹੋ। ਜੇ ਵਾਹਿਗੁਰੂ ਜੀ ਦਾ ਜਾਪ ਵੀ ਨਹੀਂ ਕਰਦੇ ਤਾਂ ਗੁਰਬਾਣੀ ਦਾ ਪਾਠ ਲਗਾ ਲਓ, ਸੁਖਮਨੀ ਸਾਹਿਬ ਜੀ ਦੀ ਬਾਣੀ ਲਗਾ ਲਓ, ਮੂਲ ਮੰਤਰ ਜੀ ਦਾ ਜਾਪ ਲਗਾ ਲਓ। ਦੇਖਣਾ, ਜਦੋਂ ਇਸ ਤਰ੍ਹਾਂ ਸਾਰਾ ਦਿਨ ਸਾਡੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਚੱਲੇਗਾ ਤਾਂ ਸਾਡੇ ਘਰ ਦੇ ਵਿੱਚ ਇੱਕ ਪੋਜ਼ਿਟਿਵ ਵਾਤਾਵਰਨ ਬਣ ਜਾਵੇਗਾ। ਜਿਹੜੇ ਜੀ ਹਰ ਵੇਲੇ ਖਿਜੇ ਖਿਜੇ ਰਹਿੰਦੇ ਆ ਨਾ, ਉਹਨਾਂ ਦੇ ਮਨ ਆਪਣੇ ਆਪ ਸ਼ਾਂਤ ਹੋਣੇ ਸ਼ੁਰੂ ਹੋ ਜਾਣਗੇ। ਕਿਉਂਕਿ ਦੇਖੋ ਜੀ, ਸਾਡੇ ਅੰਦਰ ਦਾ ਕਲੇਸ਼ ਹੀ ਬਾਹਰ ਆਉਂਦਾ ਏ। ਆਪਾਂ ਜਿਹੜਾ ਰਸਨਾ ਦੇ ਨਾਲ ਦੂਜਿਆਂ ਦੇ ਨਾਲ ਲੜਾਈ ਕਰਦੇ ਆ ਨਾ, ਮਾੜੇ ਬੋਲ ਬੋਲਦੇ ਆ, ਇਹ ਸਭ ਕੁਝ ਸਾਡੇ ਅੰਦਰ ਆ, ਅੰਦਰੋਂ ਬਾਹਰ ਆਉਂਦਾ ਹੈ। ਜੇ ਸਾਡੇ ਅੰਦਰ ਸੁੱਖ ਸ਼ਾਂਤੀ ਹੋ ਜਾਵੇ, ਅੰਦਰ ਦਾ ਕਲੇਸ਼ ਮਿਟ ਜਾਵੇ, ਤਾਂ ਬਾਹਰ ਦੇ ਸਾਰੇ ਲੜਾਈ ਝਗੜੇ ਮਿਟ ਜਾਣਗੇ। ਇਸ ਲਈ ਆਪਾਂ ਸਭ ਤੋਂ ਪਹਿਲਾਂ ਕੰਮ ਕਰਨਾ ਹੈ ਆਪਣੇ ਮਨ ਤੇ। ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਹੈ, ਇਹਦੇ ਅੰਦਰ ਗੁਰੂ ਦਾ ਗਿਆਨ ਭਰਨਾ ਹੈ। ਜਿੰਨਾ ਹੀ ਗੁਰੂ ਦਾ ਗਿਆਨ ਸਾਡੇ ਮਨ ਅੰਦਰ ਜਾਵੇਗਾ, ਸਾਡੇ ਮਨ ਦੇ ਜਿੰਨੇ ਕਲੇਸ਼ ਨੇ ਨਾ, ਉਹ ਮਿਟ ਜਾਣਗੇ। ਸਾਡਾ ਮਨ ਬਿਲਕੁਲ ਤੰਦਰੁਸਤ ਨਰੋਆ ਹੋ ਜਾਵੇਗਾ।
ਜਦੋਂ ਮਨ ਤੰਦਰੁਸਤ ਨਰੋਆ ਹੋ ਗਿਆ ਤਾਂ ਦੇਖਣਾ ਤਨ ਨੇ ਵੀ ਤੰਦਰੁਸਤ ਹੋ ਜਾਣਾ ਹੈ। ਫਿਰ ਤਨ ਮਨ ਦੋਵੇਂ ਖਿੜੇ ਖਿੜੇ ਰਹਿਣਗੇ, ਚੜ੍ਹਦੀ ਕਲਾ ਦੇ ਵਿੱਚ ਰਹਿਣਗੇ। ਤਾਂ ਇੱਕ ਨੁਕਤਾ ਤਾਂ ਆਪਣੇ ਘਰ ਦੇ ਵਿੱਚ ਇਹ ਜ਼ਰੂਰ ਅਪਣਾਉਣਾ ਹੈ ਕਿ ਸਵੇਰੇ ਉੱਠਦਿਆਂ ਸਾਰ ਗੁਰਬਾਣੀ ਦਾ ਪਾਠ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ, ਸੌਣ ਲੱਗਿਆਂ ਵੀ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਜਾਂ ਫਿਰ ਗੁਰਮੰਤਰ ਜਾਂ ਮੂਲ ਮੰਤਰ ਜੀ ਦਾ ਜਾਪ। ਗੁਰੂ ਗੁਰੂ ਕਰਦਿਆਂ ਸੌਣਾ ਹੈ, ਗੁਰੂ ਗੁਰੂ ਕਰਦਿਆਂ ਉੱਠਣਾ ਹੈ। ਤਾਂ ਦੇਖਣਾ ਗੁਰੂ ਸਾਹਿਬ ਜੀ ਦੀ ਐਸੀ ਬਰਕਤ ਘਰ ਦੇ ਵਿੱਚ ਆਉਂਦੀ ਆ ਵੀ ਫਿਰ ਸੰਭਾਲਿਆ ਵੀ ਸੰਭਾਲੀ ਨਹੀਂ ਜਾਂਦੀ। ਇੱਕ ਵਾਰ ਪੂਰੇ ਭਰੋਸੇ ਦੇ ਨਾਲ ਗੁਰੂ ਵਾਲੇ ਹੋ ਕੇ ਤਾਂ ਦੇਖੋ, ਗੁਰੂ ਸਾਹਿਬ ਜੀ ਤਾਂ ਦਾਤਾਂ ਦੇਣ ਨੂੰ ਸਾਨੂੰ ਤਿਆਰ ਨੇ, ਸਾਨੂੰ ਹੀ ਗੁਰੂ ਤੋਂ ਮੰਗਣਾ ਨਹੀਂ ਆਉਂਦਾ, ਅਸੀਂ ਹੀ ਇੱਧਰ ਉੱਧਰ ਭਟਕਦੇ ਰਹਿੰਦੇ ਹਾਂ। ਇੱਦਾਂ ਹੀ ਨਾ ਮਹਾਂਪੁਰਖ ਜੀ ਸਮਝਾਉਂਦੇ ਸਨ, ਇੱਦਾਂ ਹੀ ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਕੋਈ ਸੰਤ ਫਕੀਰ ਜੀ ਰਹਿੰਦੇ ਸਨ। ਕਹਿੰਦੇ ਉਹ ਸੰਤ ਫਕੀਰ ਜੀ ਦੇ ਕੋਲ ਬਹੁਤ ਸਾਰੇ ਲੋਕ ਆਪੋ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਲੈ ਕੇ ਆਉਂਦੇ। ਉਹ ਸੰਤ ਫਕੀਰ ਜੀ ਸਭ ਨੂੰ ਇੱਕ ਇੱਕ ਪੁੜੀ ਦੇ ਦਿੰਦੇ ਸੀ, ਕਹਿੰਦੇ ਸੀ ਆਹ ਪੁੜੀ ਲੈ ਜਾਓ, ਘਰ ਵਿੱਚ ਰੱਖ ਲਓ, ਤੁਹਾਡੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਪਰ ਕਹਿੰਦੇ ਉਹ ਫਕੀਰ ਜੀ ਨੇ ਆਪਣੇ ਦਰਵਾਜ਼ੇ ਦੇ ਅੱਗੇ ਲਿਖ ਕੇ ਲਾਇਆ ਸੀ ਵੀ ਇੱਥੇ ਸਿੱਖਾਂ ਦਾ ਆਉਣਾ ਮਨ੍ਹਾ ਹੈ। ਕਹਿੰਦੇ ਇੱਕ ਸਿੱਖ ਦੇ ਘਰ ਦੇ ਵਿੱਚ ਬਹੁਤ ਗਰੀਬੀ ਸੀ। ਉਹ ਸਿੱਖ ਨੂੰ ਜਦੋਂ ਪਤਾ ਲੱਗਾ ਵੀ ਸਾਡੇ ਨਗਰ ਦੇ ਵਿੱਚ ਕੋਈ ਐਸੇ ਫਕੀਰ ਜੀ ਆਏ ਨੇ ਜਿਹੜੇ ਹਰ ਸਮੱਸਿਆ ਦਾ ਹੱਲ ਕਰ ਦਿੰਦੇ ਨੇ, ਉਹ ਸਿੱਖ ਵੀ ਇਹ ਫਕੀਰ ਜੀ ਦੇ ਕੋਲ ਆਪਣੀ ਸਮੱਸਿਆ ਲੈ ਕੇ ਆਇਆ। ਪਰ ਦਰਵਾਜ਼ੇ ਦੇ ਖੜੇ ਸੇਵਾਦਾਰਾਂ ਨੇ ਉਹਨੂੰ ਅੰਦਰ ਨਹੀਂ ਜਾਣ ਦਿੱਤਾ, ਕਿਹਾ ਤੁਹਾਨੂੰ ਅੰਦਰ ਜਾਣ ਦੀ ਮਨਾਹੀ ਆ, ਆਹ ਦੇਖੋ ਮੋਟਾ ਮੋਟਾ ਲਿਖ ਕੇ ਲਾਇਆ ਏ। ਕਹਿੰਦੇ ਹੁਣ ਉਹ ਸਿੱਖ ਨੇ ਮਨ ਵਿੱਚ ਸੋਚਿਆ ਵੀ ਹੁਣ ਤਾਂ ਮੈਂ ਜਾ ਕੇ ਹੀ ਰਵਾਂਗਾ, ਪਤਾ ਕਰਾਂਗਾ ਵੀ ਜੇਕਰ ਤੁਸੀਂ ਸਾਰੇ ਲੋਕਾਂ ਨੂੰ ਉਹਨਾਂ ਦੀਆਂ ਮੁਸ਼ਕਲਾਂ ਦੇ ਹੱਲ ਦੱਸਦੇ ਹੋ ਤਾਂ ਫਿਰ ਸਿੱਖਾਂ ਦੇ ਨਾਲ ਕੀ ਸਮੱਸਿਆ ਏ, ਸਿੱਖਾਂ ਨੂੰ ਕਿਉਂ ਨਹੀਂ ਦੱਸਦੇ? ਕਹਿੰਦੇ ਉਹ ਸਿੱਖ ਧੱਕਾ ਮਾਰ ਕੇ ਉਹ ਫਕੀਰ ਜੀ ਦੇ ਕੋਲ ਅੰਦਰ ਚਲਿਆ ਗਿਆ। ਕਹਿੰਦੇ ਫਕੀਰ ਜੀ ਨੇ ਉਹਨੂੰ ਸਤਿਕਾਰ ਸਹਿਤ ਕਿਹਾ ਵੀ ਭਾਈ ਤੁਹਾਨੂੰ ਅੰਦਰ ਕਿਹਨੇ ਆਉਣ ਦਿੱਤਾ, ਅਸੀਂ ਬਾਹਰ ਲਿਖ ਕੇ ਲਾਇਆ ਹੈ ਕਿ ਤੁਸੀਂ ਅੰਦਰ ਨਹੀਂ ਆ ਸਕਦੇ। ਉਹ ਸਿੱਖ ਨੇ ਕਿਹਾ ਇਹ ਤਾਂ ਮੈਨੂੰ ਪਤਾ ਹੈ ਕਿ ਤੁਸੀਂ ਲਿਖ ਕੇ ਲਾਇਆ ਹੈ, ਪਰ ਮੈਨੂੰ ਇਹ ਦੱਸੋ ਕਿ ਸਾਨੂੰ ਅੰਦਰ ਆਉਣ ਤੋਂ ਮਨਾਹੀ ਕਿਉਂ ਆ, ਅਸੀਂ ਅੰਦਰ ਕਿਉਂ ਨਹੀਂ ਆ ਸਕਦੇ, ਤੁਸੀਂ ਸਾਡੀ ਸਮੱਸਿਆ ਦਾ ਹੱਲ ਕਿਉਂ ਨਹੀਂ ਕਰ ਸਕਦੇ? ਤਾਂ ਕਹਿੰਦੇ ਉਹ ਫਕੀਰ ਜੀ ਨੇ ਸਤਿਕਾਰ ਸਹਿਤ ਹੱਥ ਜੋੜ ਕੇ ਕਿਹਾ, ਭਾਈ ਮੈਂ ਤਾਂ ਆਪ ਤੁਹਾਡੇ ਬਾਪੂ ਦਾ ਦਿੱਤਾ ਵਰਤਦਾ ਹਾਂ, ਤੁਹਾਡੇ ਪਿਤਾ ਦਾ ਦਿੱਤਾ ਤਾਂ ਮੈਂ ਵਰਤ ਰਿਹਾ ਹਾਂ। ਉਹ ਫਕੀਰ ਨੇ ਕਹਿੰਦੇ ਸਾਰੀ ਗੱਲਬਾਤ ਦੱਸੀ ਕਿ ਭਾਈ ਮੈਂ ਅੰਮ੍ਰਿਤ ਵੇਲੇ ਉੱਠਦਾ ਹਾਂ, ਉੱਠ ਕੇ ਗੁਰੂ ਘਰੇ ਜਾਂਦਾ ਏ, ਜੋ ਵੀ ਗੁਰੂ ਘਰ ਦੇ ਵਿੱਚ ਸੰਗਤ ਆਈ ਹੁੰਦੀ ਹੈ ਨਾ, ਉਹਨਾਂ ਦੀ ਚਰਨ ਧੂੜ ਇਕੱਠੀ ਕਰਕੇ ਮੈਂ ਲੈ ਆਉਣਾ ਹਾਂ। ਫਿਰ ਜਦੋਂ ਮੇਰੇ ਕੋਲ ਕੋਈ ਵੀ ਮਨੁੱਖ ਆਪਣੀ ਸਮੱਸਿਆ ਲੈ ਕੇ ਆਉਂਦਾ ਏ ਤਾਂ ਮੈਂ ਉਹ ਨਾਮ ਜਪਣ ਵਾਲੀ ਸੰਗਤ ਦੀ ਚਰਨ ਧੂੜ ਉਹਨਾਂ ਨੂੰ ਪੁੜੀਆਂ ਵਿੱਚ ਪਾ ਕੇ ਦਿੰਦਾ ਹਾਂ, ਜਿਹਦੇ ਨਾਲ ਉਹਨਾਂ ਦੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਨੇ।
ਇਹ ਵਾਰਤਾ ਸੁਣਾ ਕੇ ਮਹਾਂਪੁਰਖ ਜੀ ਸਮਝਾਉਂਦੇ ਸੀ ਕਿ ਭਾਈ ਜਿਹੜੇ ਸੁੱਖ ਪਦਾਰਥਾਂ ਦੇ ਲਈ ਅਸੀਂ ਆਪਣੇ ਗੁਰੂ ਦਾ ਦਰ ਛੱਡ ਕੇ ਹੋਰਾਂ ਪਾਸੇ ਤੁਰੇ ਫਿਰਦੇ ਹਾਂ, ਟੂਣੇ ਟੋਟਕੇ ਕਰਦੇ ਫਿਰਦੇ ਹਾਂ, ਇਹ ਸੁੱਖ ਪਦਾਰਥ ਤਾਂ ਨਾਮ ਜਪਣ ਵਾਲੀ ਸੰਗਤ ਦੀ ਚਰਨ ਧੂੜ ਤੋਂ ਹੀ ਮਿਲ ਜਾਂਦੇ ਨੇ। ਮਹਾਂਪੁਰਖ ਜੀ ਕਹਿੰਦੇ ਜੇਕਰ ਜ਼ਿੰਦਗੀ ਦੇ ਵਿੱਚ ਕੋਈ ਵੀ ਘਾਟ ਰੜਕ ਰਹੀ ਆ, ਕੋਈ ਇੱਛਾ ਪੂਰੀ ਨਹੀਂ ਹੋ ਰਹੀ, ਕਿਸੇ ਵੀ ਗੱਲੋਂ ਦੁਖੀ ਪਰੇਸ਼ਾਨ ਹੋ, ਤਾਂ ਗੁਰੂ ਘਰੇ ਜਾਓ, ਜਾ ਕੇ ਸੰਗਤ ਦੀ ਸੇਵਾ ਕਰੋ, ਸੰਗਤ ਦੇ ਜੂਠੇ ਬਰਤਨ ਮਾਂਜੋ, ਸੰਗਤ ਦੇ ਜੋੜਿਆਂ ਦੀ ਸੇਵਾ ਕਰੋ, ਸੰਗਤ ਦੇ ਵਿੱਚ ਬੈਠ ਕੇ ਨਾਮ ਜਪੋ। ਇੱਥੇ ਮਹਾਂਪੁਰਖ ਜੀ ਇੱਕ ਬੜੀ ਪਿਆਰੀ ਗੱਲ ਦੱਸਦੇ ਨੇ, ਕਹਿੰਦੇ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣ ਦਾ ਸਭ ਤੋਂ ਵੱਡਾ ਫਾਇਦਾ ਇਹ ਆ ਕਿ ਪੁੰਨੀਆਂ ਦੇ ਨਾਲ ਨਾਲ ਪਾਪੀ ਵੀ ਤਰ ਜਾਂਦੇ ਨੇ। ਭਾਵ ਕਿ ਭਾਵੇਂ ਅਸੀਂ ਗਲਤੀਆਂ ਕੀਤੀਆਂ ਨੇ, ਗੁਨਾਹ ਕੀਤੇ ਆ, ਪਰ ਜੇ ਸੰਗਤ ਵਿੱਚ ਜਾਣਾ ਸ਼ੁਰੂ ਕਰ ਦਿੱਤਾ, ਸੰਗਤ ਵਿੱਚ ਬੈਠ ਕੇ ਸੰਗਤ ਦੇ ਨਾਲ ਨਾਮ ਜਪਣਾ ਸ਼ੁਰੂ ਕਰ ਦਿੱਤਾ, ਤੇ ਕਹਿੰਦੇ ਗੁਰੂ ਸਾਹਿਬ ਜੀ ਜਦੋਂ ਸੰਗਤ ਤੇ ਖੁਸ਼ ਹੁੰਦੇ ਨੇ, ਜਦੋਂ ਸੰਗਤ ਦਾ ਭਲਾ ਕਰਦੇ ਆ ਨਾ, ਵਿੱਚੋਂ ਚੁਣ ਚੁਣ ਕੇ ਭਲਾ ਨਹੀਂ ਕਰਦੇ ਵੀ ਕਿਹਦਾ ਭਲਾ ਕਰਨਾ ਹੈ ਕਿਹਦਾ ਨਹੀਂ ਕਰਨਾ। ਕਹਿੰਦੇ ਗੁਰੂ ਸਾਹਿਬ ਜੀ ਤਾਂ ਖੁਸ਼ ਹੋ ਕੇ ਪੂਰੀ ਸੰਗਤ ਦੇ ਉੱਤੇ ਆਪਣੀ ਮਿਹਰ, ਆਪਣੀ ਬਰਕਤ ਕਰ ਦਿੰਦੇ ਨੇ, ਆਪਣੀਆਂ ਦੋਵੇਂ ਮੁੱਠਾਂ ਸੰਗਤ ਦੀ ਝੋਲੀ ਦੇ ਵਿੱਚ ਖੋਲ ਦਿੰਦੇ ਨੇ। ਫਿਰ ਪੁੰਨੀਆਂ ਦੇ ਨਾਲ ਨਾਲ ਪਾਪੀ ਵੀ ਤਰ ਜਾਂਦੇ ਨੇ। ਇਸ ਕਰਕੇ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣ ਦਾ ਮੌਕਾ ਮਿਲੇ, ਸੰਗਤ ਦੀ ਸੇਵਾ ਕਰਨ ਦਾ ਮੌਕਾ ਮਿਲੇ, ਇਹ ਮੌਕਾ ਕਦੇ ਹੱਥੋਂ ਨਹੀਂ ਜਾਣ ਦੇਣਾ। ਮਨ ਲਾ ਕੇ ਸੇਵਾ ਕਰਨੀ ਆ, ਸੰਗਤ ਦੀ ਸੇਵਾ ਦੇ ਵਿੱਚੋਂ ਹੀ ਬਹੁਤ ਕੁਝ ਮਿਲ ਜਾਂਦਾ ਹੈ। ਉਸ ਤੋਂ ਬਾਅਦ ਮਹਾਂਪੁਰਖ ਜੀ ਸਮਝਾਉਂਦੇ ਨੇ ਵੀ ਭਾਈ ਘਰ ਦੀ ਬਰਕਤ ਵਧਾਉਣ ਦੇ ਲਈ, ਘਰ ਦੀ ਸੁੱਖ ਸ਼ਾਂਤੀ ਵਧਾਉਣ ਦੇ ਲਈ ਸਾਨੂੰ ਘਰ ਦੇ ਵਿੱਚ ਕੋਈ ਟੂਣੇ ਟੋਟਕੇ ਉਪਾਅ ਕਰਨ ਦੀ ਲੋੜ ਨਹੀਂ ਆ, ਕਿਉਂਕਿ ਕੁਝ ਲੋਕ ਆਪਣੇ ਘਰ ਦੇ ਬੂਹੇ ਅੱਗੇ ਬੜੀਆਂ ਵੰਨ ਸਵੰਨੀਆਂ ਜਿਹੀਆਂ ਚੀਜ਼ਾਂ ਲਿਆ ਲਿਆ ਕੇ ਰੱਖਦੇ ਨੇ। ਪੁੱਛੀਏ ਤਾਂ ਕਹਿੰਦੇ ਇਹ ਚੰਗੀਆਂ ਹੁੰਦੀਆਂ ਨੇ, ਇਸ ਕਰਕੇ ਲਿਆ ਕੇ ਰੱਖੀਆਂ ਨੇ। ਕਈ ਚੀਜ਼ਾਂ ਕਰਕੇ ਕਹਿੰਦੇ ਘਰ ਵਿੱਚ ਪੈਸਾ ਆਉਂਦਾ ਹੈ, ਕਈਆਂ ਚੀਜ਼ਾਂ ਕਰਕੇ ਕਹਿੰਦੇ ਮਾੜੀਆਂ ਸ਼ਕਤੀਆਂ ਸਾਡੇ ਘਰ ਦੇ ਵਿੱਚ ਨਹੀਂ ਆ ਸਕਦੀਆਂ। ਭਾਵ ਕਿ ਵੱਖ-ਵੱਖ ਚੀਜ਼ਾਂ ਦੇ ਨਾਲ ਉਹ ਵੱਖ-ਵੱਖ ਗੱਲਾਂ ਦੱਸਦੇ ਨੇ ਵੀ ਸਾਡੀਆਂ ਆਹ ਆਹ ਸਮੱਸਿਆਵਾਂ ਦੂਰ ਹੋ ਸਕਦੀਆਂ ਨੇ। ਪਰ ਮਹਾਂਪੁਰਖ ਜੀ ਕਹਿੰਦੇ ਸਿੱਖੋ, ਤੁਹਾਨੂੰ ਇੱਦਾਂ ਦਾ ਕੁਝ ਵੀ ਕਰਨ ਦੀ ਲੋੜ ਨਹੀਂ ਆ। ਜੇਕਰ ਤੁਹਾਡੇ ਅੰਦਰ ਗੁਰਬਾਣੀ ਦਾ ਪਾਠ ਹੋ ਰਿਹਾ ਏ ਤਾਂ ਕੋਈ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ। ਜੇਕਰ ਰੋਜ਼-ਰੋਜ਼ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਪਾਠ ਕਰਦੇ ਹੋ, ਤੁਹਾਡੇ ਹਿਰਦੇ ਘਰ ਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਵਸਿਆ ਏ ਨਾ, ਤਾਂ ਇਹ ਮਾੜੀਆਂ ਸ਼ਕਤੀਆਂ, ਮਾੜੇ ਲੋਕ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦੇ। ਦੂਸਰੀ ਗੱਲ ਮਹਾਂਪੁਰਖ ਜੀ ਸਮਝਾਉਂਦੇ ਨੇ, ਕਹਿੰਦੇ ਜੇ ਰਿਜ਼ਕ ਦੇ ਵਿੱਚ ਬਰਕਤ ਵਧਾਉਣੀ ਆ ਨਾ, ਫਿਰ ਘਰ ਆਏ ਜੀ ਦਾ ਸਤਿਕਾਰ ਕਰੋ, ਆਪਣੇ ਘਰ ਦੇ ਬੂਹੇ ਦੇ ਅੱਗੇ ਚੀਜ਼ਾਂ ਰੱਖਣ ਦੇ ਨਾਲੋਂ ਆਪਣੇ ਹਿਰਦੇ ਘਰ ਦੇ ਬੂਹੇ ਅੱਗੇ ਸਤਿਕਾਰ ਰੱਖੋ ਕਿ ਜੋ ਜੀ ਘਰ ਦੇ ਅੰਦਰ ਆਇਆ ਉਹਨੂੰ ਸਤਿਕਾਰ ਸਹਿਤ ਮਿਲੋ, ਸਤਿਕਾਰ ਸਹਿਤ ਉਹਦੀ ਸੇਵਾ ਕਰੋ। ਸੇਵਾ ਕਰਨ ਤੋਂ ਭਾਵ ਇਹ ਨਹੀਂ ਹੁੰਦਾ ਵੀ ਆਪਾਂ ਉਹਨੂੰ ਬਹੁਤ ਜ਼ਿਆਦਾ ਪਕਵਾਨ ਖਵਾਵਾਂਗੇ ਤਾਂ ਹੀ ਸੇਵਾ ਮੰਨੀ ਜਾਵੇਗੀ, ਨਾ। ਖੁਸ਼ ਹੋ ਕੇ ਸੱਚੀ ਸੁੱਚੀ ਭਾਵਨਾ ਦੇ ਨਾਲ ਜੇਕਰ ਆਪਾਂ ਕਿਸੇ ਨੂੰ ਰੁੱਖਾ ਮਿੱਸਾ ਪ੍ਰਸ਼ਾਦਾ ਵੀ ਛਕਾ ਦੇਵਾਂਗੇ ਨਾ, ਉਹ ਇਨਸਾਨ ਖੁਸ਼ ਹੋਵੇ ਨਾ ਹੋਵੇ, ਪਰ ਪਰਮਪਿਤਾ ਪਰਮਾਤਮਾ ਜੀ ਜ਼ਰੂਰ ਖੁਸ਼ ਹੋਣਗੇ ਵੀ ਇਹਨੇ ਘਰ ਆਏ ਜੀ ਦਾ ਸਤਿਕਾਰ ਕੀਤਾ ਹੈ। ਅਤੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਦੇ ਘਰ ਤੋਂ ਕਦੇ ਵੀ ਕੋਈ ਰੋਟੀ ਤੋਂ ਭੁੱਖਾ ਨਹੀਂ ਜਾਣਾ ਚਾਹੀਦਾ, ਪਾਣੀ ਤੋਂ ਪਿਆਸਾ ਨਹੀਂ ਜਾਣਾ ਚਾਹੀਦਾ। ਗੁਰਸਿੱਖ ਦੇ ਘਰ ਦੇ ਲੋਅ ਲੰਗਰ ਹਮੇਸ਼ਾ ਚੱਲਦੇ ਰਹਿਣੇ ਚਾਹੀਦੇ ਨੇ, ਤਾਂ ਉਸ ਘਰ ਦੀ ਬਰਕਤ ਦਿਨੋਂ ਦਿਨ ਵੱਧਦੀ ਜਾਂਦੀ ਆ। ਜੋ ਵੀ ਜੀ ਸਾਡੇ ਘਰ ਦੇ ਵਿੱਚ ਆਉਂਦਾ ਹੈ ਨਾ, ਕੋਸ਼ਿਸ਼ ਕਰੋ ਕਿ ਉਹ ਭੋਜਨ ਪ੍ਰਸ਼ਾਦਾ ਖਾ ਕੇ ਜਾਵੇ, ਕਿਉਂਕਿ ਕੋਈ ਪਤਾ ਨਹੀਂ ਕਿ ਉਹ ਕਿੰਨੀ ਕਰਮਾਂ ਵਾਲੀ ਰੂਹ ਹੋਵੇ, ਕੋਈ ਪਤਾ ਨਹੀਂ ਉਹ ਭੋਜਨ ਪ੍ਰਸ਼ਾਦਾ ਖਾ ਕੇ ਸਾਨੂੰ ਕਿਹੜੀ ਚੰਗੀ ਅਸੀਸ ਦੇ ਜਾਵੇ ਜਿਹਦੇ ਨਾਲ ਸਾਡੇ ਕਈ ਕੰਮ ਸਵਾਰੇ ਜਾਣ। ਤਾਂ ਘਰ ਆਏ ਜੀ ਦਾ ਸਤਿਕਾਰ ਕਰਨਾ ਹੈ, ਜਿੰਨੇ ਜੋਗੇ ਹੋ ਖੁਸ਼ ਹੋ ਕੇ ਸੇਵਾ ਕਰਨੀ ਆ, ਤਾਂ ਦੇਖਣਾ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਤੋਟ ਆ ਹੀ ਨਹੀਂ ਸਕਦੀ। ਕੁਝ ਲੋਕ ਬਾਹਰੀ ਰੂਪ ਦੇ ਵਿੱਚ ਦਿਖਾਵਾ ਤਾਂ ਬਹੁਤ ਕਰਦੇ ਨੇ, ਕਿਸੇ ਮਹਿਮਾਨ ਨੂੰ ਦੇਖ ਕੇ ਵਿਖਾਵਾ ਤਾਂ ਇੰਜ ਕਰਨਗੇ ਕਿ ਜਿਵੇਂ ਬੜਾ ਚਾਅ ਚੜ੍ਹਿਆ ਏ, ਪਰ ਅੰਦਰੋਂ ਇਹ ਕਹਿ ਰਹੇ ਹੁੰਦੇ ਨੇ ਵੀ ਇਹ ਕਿਉਂ ਆ ਗਏ ਨੇ। ਜੇ ਕਿਸੇ ਨੇ ਇੱਕ ਦੋ ਦਿਨ ਰਹਿਣਾ ਹੋਵੇ, ਪਹਿਲੀ ਗੱਲ ਤਾਂ ਅੱਜ ਦੇ ਸਮੇਂ ਦੇ ਵਿੱਚ ਕਿਸੇ ਕੋਲ ਇੰਨਾ ਟਾਈਮ ਹੀ ਨਹੀਂ ਆ ਕਿ ਕੋਈ ਇੱਕ ਦੋ ਦਿਨ ਕਿਸੇ ਦੇ ਘਰ ਜਾ ਕੇ ਰਹਿ ਸਕੇ। ਪਰ ਜੇਕਰ ਕੋਈ ਬੰਦਾ ਸਮਾਂ ਕੱਢ ਕੇ ਆ ਹੀ ਗਿਆ ਏ, ਉਹ ਕਹਿ ਹੀ ਬੈਠਾ ਕਿ ਮੈਂ ਇੱਕ ਦੋ ਦਿਨ ਇੱਥੇ ਰਵਾਂਗਾ, ਤਾਂ ਅੱਜ ਦੇ ਸਮੇਂ ਦੇ ਵਿੱਚ ਕੁਝ ਲੋਕ, ਕੁਝ ਕੁ ਦੀ ਗੱਲ ਕਰਦੇ ਆ, ਪਿਆਰ ਕਰਨ ਵਾਲੀਆਂ ਰੂਹਾਂ ਵੀ ਬੜੀਆਂ ਨੇ, ਮਹਿਮਾਨਾਂ ਦਾ ਸਤਿਕਾਰ ਕਰਨ ਵਾਲੀਆਂ ਰੂਹਾਂ ਵੀ ਬੜੀਆਂ ਨੇ, ਜੋ ਮਹਿਮਾਨ ਦੇ ਰੂਪ ਦੇ ਵਿੱਚ ਭਗਵਾਨ ਨੂੰ ਦੇਖਦੇ ਨੇ। ਪਰ ਕੁਝ ਲੋਕ ਮਹਿਮਾਨ ਨੂੰ ਦੇਖ ਕੇ ਹੀ ਮੱਥੇ ਤੇ ਤਿਉੜੀ ਪਾ ਲੈਂਦੇ ਆ ਵੀ ਇਹ ਕਿਉਂ ਆ ਗਿਆ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ, ਜਿੰਨਾ ਹੀ ਸਾਡੇ ਮਨ ਦੇ ਵਿੱਚ ਇਹ ਪਰਮ ਪਿਤਾ ਪਰਮਾਤਮਾ ਜੀ ਦੇ ਬਣਾਏ ਹੋਏ ਜੀਵਾਂ ਦੇ ਪ੍ਰਤੀ ਤਰਸ ਦਇਆ ਦੀ ਭਾਵਨਾ ਹੈ, ਓਨਾ ਹੀ ਵਾਹਿਗੁਰੂ ਜੀ ਸਾਡੇ ਤੇ ਤਰਸ ਕਰਦੇ ਨੇ। ਬਸ ਸਿੱਖ ਨੇ ਕਿਸੇ ਵੀ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ। ਸਿੱਖ ਆਪਣੇ ਮਨ ਦੇ ਵਿੱਚ ਹਰ ਜੀਵ ਦੇ ਪ੍ਰਤੀ ਤਰਸ ਦਇਆ ਦੀ ਭਾਵਨਾ ਰੱਖੇ। ਜਿੱਥੇ ਵੀ ਕਿਸੇ ਦੀ ਮਦਦ ਕਰਨ ਦਾ ਮੌਕਾ ਮਿਲਦਾ ਹੈ, ਭਾਵੇਂ ਕੋਈ ਜੀਵ ਜੰਤੂ ਜਾਨਵਰ ਆ, ਭਾਵੇਂ ਕੋਈ ਲੋੜਵੰਦ ਮਨੁੱਖ ਆ, ਜੇ ਤੁਸੀਂ ਮਦਦ ਕਰ ਸਕਦੇ ਹੋ ਅੱਗੇ ਹੋ ਕੇ ਮਦਦ ਕਰੋ। ਹੋ ਸਕਦਾ ਤੁਹਾਨੂੰ ਦੇਖ ਕੇ ਚਾਰ ਜੀ ਹੋਰ ਉਹਦੀ ਮਦਦ ਕਰਨ ਦੇ ਲਈ ਆ ਜਾਣ। ਤੁਸੀਂ ਮੁੱਢ ਬਣ ਜਾਓ, ਅੱਗੇ ਲੱਗ ਜਾਓ, ਤੁਹਾਡਾ ਕਿੰਨਾ ਭਲਾ ਹੋਵੇਗਾ। ਉਸ ਤੋਂ ਬਾਅਦ ਗੁਰਸਿੱਖ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠੇ, ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੇ, ਵਾਹਿਗੁਰੂ ਜੀ ਦਾ ਨਾਮ ਜਪੇ। ਸ਼ਾਮ ਨੂੰ ਵੀ ਨੇਮ ਦੇ ਨਾਲ ਰਹਿਰਾਸ ਸਾਹਿਬ ਜੀ ਦਾ ਪਾਠ। ਜਿਸ ਦਿਨ ਸਾਡਾ ਅੰਮ੍ਰਿਤ ਵੇਲਾ ਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਹੋ ਗਿਆ, ਸਮਝੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਾਸ ਸਾਡੇ ਘਰ ਵਿੱਚ ਹੋ ਗਿਆ। ਫਿਰ ਸਾਨੂੰ ਕਿਸੇ ਚੀਜ਼ ਤੋਂ ਡਰਨ ਦੀ ਲੋੜ ਨਹੀਂ ਆ, ਕਿਸੇ ਚੀਜ਼ ਤੋਂ ਤਰਸਣ ਦੀ ਲੋੜ ਨਹੀਂ ਆ। ਸਭ ਦਾਤਾਂ ਸੁੱਖ ਪਦਾਰਥ ਹੱਥ ਜੋੜ ਕੇ ਆ ਜਾਣਗੇ। ਸੋ ਮੁੱਕਦੀ ਗੱਲ ਇਹ ਹੈ ਵੀ ਸਿੱਖ ਨੂੰ ਜੋ ਮਿਲਣਾ ਹੈ ਗੁਰੂ ਦੇ ਦਰ ਤੋਂ ਮਿਲਣਾ ਹੈ, ਪਰ ਮਿਲੇਗਾ ਤਾਂ ਜੇ ਉਹਦਾ ਭਰੋਸਾ ਪੱਕਾ ਹੋਵੇ, ਸ਼ਰਧਾ ਪੂਰੀ ਹੋਵੇ, ਜੇ ਗੁਰੂ ਦੀ ਗੱਲ ਮੰਨੇ। ਤਾਂ ਕਦੇ ਵੀ ਇਹ ਵਹਿਮ ਭਰਮ ਨਹੀਂ ਕਰਨੇ, ਵਿਚਾਰਾਂ ਵਿੱਚ ਨਹੀਂ ਪੈਣਾ।